ਦੇ ਸ਼ੰਭੂ ਮੋਰਚੇ ਤੇ ਸ਼ਹੀਦ ਸੁਭਕਰਨ ਸਿੰਘ ਜੀ ਦੀ ਵਰਥੀ ਨੂੰ ਲੈ ਕੇ ਜਿਹੜਾ ਮੋਰਚਾ ਇੱਕ ਸਾਲ ਤੋਂ ਵੱਧ ਸਮੇਂ ਤੇ ਚੱਲਦੇ ਨੂੰ ਹੋ ਗਿਆ ਉਹਦੀ ਸਫਾਈ ਮੁਹਿੰਮ ਚੱਲ ਰਹੀ ਆ ਕਿਉਂਕਿ ਬਹੁਤ ਵੱਡਾ ਕਾਠ ਇੱਥੇ ਹੋਣਾ ਤੇ ਸਾਰੇ ਜਿਹੜੇ ਆਪਣੇ ਜਥੇਬੰਦੀ ਦੇ ਵਰਕਰ ਨੇ ਕਿਸਾਨ ਮਜ਼ਦੂਰ ਸਸ਼ਕਤੀ ਕਮੇਟੀ ਪੰਜਾਬ ਦੇ ਹੋਰ ਨਾ ਜਥੇਬੰਦੀਆਂ ਦੇ ਵੀ ਅੱਜ ਸਫਾਈ ਮੁਹਿੰਮ ਦੇ ਵਿੱਚ ਜੁਟ ਗਿਆ ਬਈ ਅੱਜ ਸਫਾਈ ਕਰਨੀ ਅਸੀਂ ਔਰ ਦੋਵੇਂ ਪਾਸੇ ਇੱਧਰ ਵੀ ਤੇ ਤੁਸੀਂ ਇੱਧਰ ਦੇਖੋਗੇ ਇੱਧਰ ਵੀ ਦੋਵੇਂ ਸੜਕਾਂ ਵਾਲੇ ਪਾਸੇ ਤੇ ਲਗਾਤਾਰ ਸਫਾਈ ਮਹਿੰਮ ਚੱਲ ਰਹੀ ਥੋਨੂੰ ਪਤਾ ਐ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਔਰ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਵਹੇ ਮੋਰਚਾ ਚੱਲ ਰਿਹਾ ਹੈਗਾ ਵਾ ਮੈਂ ਸਰਮਣ ਸਿੰਘ ਬੰਦੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲ ਰਿਹਾ ਜੀ ਔਰ ਇਸ ਲਗਭਗ 1 ਸਾਲ 7 ਦਿਨ ਦਾ ਸਮਾਂ ਹੋ ਚੱਲਿਆ ਵਾ ਮੈਂ ਉਸੇ ਸੜਕ ਦੇ ਖਣਾ ਜਿੱਥੇ ਪਿਛਲੇ ਬੰਨੇ ਹਰਿਆਣਾ ਸਰਕਾਰ ਨੇ ਔਰ ਕੇਂਦਰ ਨੇ ਦਵਾਰ ਕੀਤੀ ਹੋਈ ਆ ਤੇ ਸਾਹਮਣੇ ਸਾਡੇ ਵਲੰਟੀਅਰ ਖੜੇ ਆ ਔਰ ਇਹਨਾਂ ਦੇ ਹੱਥਾਂ ਵਿੱਚ ਤੁਹਾਨੂੰ ਝਾੜੂ ਨਜ਼ਰ ਆ ਰਹੇ ਹੋਣਗੇ ਅੱਜ ਸ਼ੰਭੂ ਬਾਰਡਰ ਤੇ ਸਫਾਈ ਮਿੰਮਦਾ ਦਿਹਾੜਾ ਵਾ ਸਫਾਈ ਕਿਉਂ ਕਰ ਰਹੇ ਆ 21 ਨੂੰ ਸ਼ਹੀਦ ਸੁਪਕਰਨ ਸਿੰਘ ਦੀ ਵਰਸੀ ਆ ਵੱਡਾ ਇਕੱਠ ਇੱਥੇ ਆਉਣਾ ਵਾ ਉਹਦੀ ਤਿਆਰੀਆਂ ਵਿੱਚ ਜੁਟੇ ਹੋਏ ਆ ਇਹਦੇ ਨਾਲ ਦੀ ਨਾਲ ਜਿਹੜਾ ਦੇਸ਼ ਦੇ ਸਾਰੇ ਦੇਸ਼ ਵਾਸੀ ਜਿਹੜਾ ਪ੍ਰਯਾਗ ਰਾਜ ਦੇ ਵਿੱਚ ਮਹਾਕੁੰਭ ਚੱਲ ਰਿਹਾ ਉਹਦੀ ਆਸਥਾ ਵਿੱਚ ਡੁਬਕੀ ਲਗਾਉਣਾ ਚਾਹੁੰਦੇ ਆ ਪਰ ਜੋ ਗ੍ਰੀਨ ਟ੍ਰਿਬਿਊਨਲ ਦੀਆਂ ਜਾਂ ਪੋਲੂਸ਼ਨ ਕੰਟਰੋਲ ਬੋਰਡ ਦੀਆਂ ਜੋ ਅੱਡ-ਅੱਠ ਜਾਂਚ ਕਰਨ ਵਾਲੇ ਨੇ ਪਾਣੀ ਦਾ ਉਹਨਾਂ ਦੀ ਜਿਹੜੀ ਰਿਪੋਰਟਾਂ ਅਖਬਾਰਾਂ ਚ ਮੀਡੀਆ ਰਾਹੀਂ ਸਾਨੂੰ ਪਤਾ ਲੱਗਾ ਵੀ ਉਹ ਉੱਥੇ ਨਹਾਉਣ ਦੇ ਕਾਬਲ ਨਹੀਂ ਹੈਗੀਆਂ ਠੀਕ ਹੈ ਜੀ ਇਸ ਕਰਕੇ ਜਾਂ ਕੁੰਬ ਦੇ ਵਿੱਚ ਜਿਹੜੀ ਭਗੜੜ ਹੋਈ ਜਾਂ ਰੇਲਾਂ ਦੀ ਵਿਵਸਥਾ ਸਰਕਾਰ ਪੂਰੀ ਤਰ੍ਹਾਂ ਨਾ ਕਰ ਸਕੀ ਜਾਂ ਨਵੀਂ ਦਿੱਲੀ ਵਿੱਚ ਜਿਹੜੀ ਭਗੜੜ ਹੋਈ ਕੇਂਦਰ ਹੋਵੇ ਜਾਂ ਯੂਪੀ ਸਰਕਾਰ ਹੋਵੇ ਉਹ ਲੋਕਾਂ ਨੂੰ ਪੂਰੀ ਤਰ੍ਹਾਂ ਸੁਵਿਧਾਵਾਂ ਦੇਣ ਵਿੱਚ ਉਦਾ ਪ੍ਰਬੰਧਨ ਕਰਨ ਵਿੱਚ ਨਾਕਾਮਜਾਬ ਰਹੀ ਆ ਜੋਸੀਂ ਸਮਝਦੇ ਹੈਗੇ ਆ ਇਹਦੇ ਨਾਲ ਦੀ ਨਾਲ ਜਿਹੜਾ ਇਕਤਾ ਦਾ ਯਤਨ ਹੈ ਸਾਡੇ ਹੁਣ 27 ਨੂੰ ਚੰਡੀਗੜ੍ਹ ਦੇ ਵਿੱਚ ਤਿੰਨੇ ਫੋਰਮ ਜਿਹੜੇ ਆ ਮੀਟਿੰਗ ਕਰਕੇ ਇਕਤਾ ਨੂੰ ਸਫਲ ਬਣਾਉਣਗੇ ਜੋ ਅਸੀਂ ਸਮਝਦੇ ਹੈਗੇ ਆ ਔਰ ਇਹ ਤੋਂ ਗਾਹਾਂ 21 ਨੂੰ ਸ਼ਹੀਦ ਸੁਪਕਰਨ ਸਿੰਘ ਜੀ ਦੀ ਵਰ੍ਹੇ ਸਾਰੇ ਸ਼ਹੀਦਾਂ ਨੂੰ ਯਾਦ ਕਰਾਂਗੇ ਇਸ ਕਰਕੇ ਸਾਰੇ ਉੱਤਰ ਭਾਰਤ ਦੇ ਲੋਕਾਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਮਤਾਵਾ ਪੈਣਾ ਨੂੰ ਬੀਬੀਆਂ ਨੂੰ ਆਪਵਾੜ ਵਾਲੇ ਖਾਸ ਕਰਕੇ ਨੇੜੇ ਦੇ ਆ ਲੋਕਾਂ ਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਲੰਗਰ ਸਮੇਤ ਪਹੁੰਚਣ ਦੀ ਅਪੀਲ ਕਰਦੇ ਆ ਵੀ ਵੱਧ ਤੋਂ ਵੱਧ ਸ਼ੰਭੂ ਔਰਚੇ ਤੇ ਪਹੁੰਚਿਆ ਜਾਵੇ ਜੇ ਆਉਣ ਵਾਲੀ 22 ਦੀ ਜਿਹੜੀ ਸਰਕਾਰ ਨਾਲ ਗੱਲਬਾਤ ਹੋਈ ਆ ਉਹਨੂੰ ਸਫਲ ਕਰਾਉਣਾ ਵਾ ਵੱਧ ਤੋਂ ਵੱਧ ਗਿਣਤੀ ਵਿੱਚ ਬਾਡਰਾਂ ਤੇ ਪਹੁੰਚੋ ਸਰਕਾਰ ਦੇ ਉੱਤੇ ਦਬਾਅ ਬਣਾਇਆ ਜਾ ਸਕੇ ਧੰਨਵਾਦ